ਜੋੜ ਲੈਂਦੇ ਆ। ਉਸ ਤੋਂ ਅੱਗੇ ਜਿਹੜੀ ਵਿਚਾਰ ਹੈ, ਫਿਰ ਵੀ ਵੇਖਿਆ ਗੁਰੂ ਨਾਨਕ ਮਹਾਰਾਜ ਜੀ ਦੀ ਜਵਾਨੀ ਵੀ ਵੇਖੀ ਹੈ, ਤਾਰਿਆ ਤਾਰਿਆ ਉਹ ਵੀ ਸਮਾਂ ਦੇਖਿਆ। ਗੁਰੂ ਅੰਗਦ ਸਾਹਿਬ ਮਹਾਰਾਜ ਜੀ ਬੜੇ ਖੁਸ਼ ਹੁੰਦੇ ਨੇ, ਬਾਲੇ ਸੰਧੂ ਨੂੰ ਗਲ ਦੇ ਨਾਲ ਲਾਉਂਦੇ, ਗਲਵੱਕੜੀ ਦੇ ਵਿੱਚ ਲੈਂਦੇ। ਜ਼ਿਕਰ ਚੱਲਦਾ ਹੈ ਗੁਰੂ ਨਾਨਕ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਦਾ, ਜਨਮ ਦਾ। ਤੇ ਬਾਲਾ ਸੰਧੂ ਜੀ ਦੱਸਦੇ ਆ ਬਈ ਪੰਡਤ ਨੇ ਗੁਰੂ ਨਾਨਕ ਮਹਾਰਾਜ ਜੀ ਦੀ ਜਿਹੜੀ ਜਨਮ ਪੱਤਰੀ ਜ਼ਰੂਰ ਬਣਾਈ ਸੀ। ਬਾਬਾ ਮਹਿਤਾ ਕਾਲੂ ਜੀ, ਕਲਿਆਣ ਦਾਸ ਜੀ ਸੱਚਖੰਡ ਚਲੇ ਗਏ ਆ, ਪਰ ਉਹਨਾਂ ਦੇ ਭਰਾ ਗੁਰੂ ਨਾਨਕ ਮਹਾਰਾਜ ਜੀ ਦੇ ਚਾਚਾ ਜੀ ਲਾਲੂ ਜੀ ਰਾਏ ਭੋਏ ਦੀ ਤਲਵੰਡੀ ਦੇ ਵਿੱਚ ਰਹਿੰਦੇ ਆ, ਉਮਰ ਵਡੇਰੀ ਹੋ ਚੁੱਕੀ ਹੈ। ਜੇ ਉਹਨਾਂ ਦੇ ਕੋਲੇ ਜਾ ਕੇ ਅਰਦਾਸ ਬੇਨਤੀ ਕੀਤੀ ਜਾਵੇ ਤਾਂ ਉਹ ਜਨਮ ਪੱਤਰੀ ਆਪਾਂ ਨੂੰ ਗੁਰੂ ਨਾਨਕ ਮਹਾਰਾਜ ਜੀ ਦੇ ਪ੍ਰਕਾਸ਼ ਦੀ ਮਿਲ ਸਕਦੀ। ਤੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਲਾਲਾ ਪੰਨੂ ਦੀ ਡਿਊਟੀ ਹੈ ਜਿਹੜੀ ਉਹ ਬਾਲੇ ਸੰਧੂ ਦੇ ਨਾਲ ਲਾਉਂਦੀ ਹੈ। ਅਤੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਤੋਂ ਆਗਿਆ ਲੈ ਕੇ ਲਾਲਾ ਪੰਨੂ ਤੇ ਬਾਲਾ ਸੰਧੂ ਜੀ ਰਾਏ ਭੋਏ ਦੀ ਤਲਵੰਡੀ ਦੇ ਵੱਲ ਨੂੰ ਚਾਲੇ ਪਾ ਦਿੰਦੇ। ਕਹਿਤ ਸੁਣਤ ਜੁਗ ਚਲਤ ਨਿਰੰਤਰ। ਰਸਤੇ ਦੇ ਵਿੱਚ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਦੀਆਂ ਜਿਹੜੀਆਂ ਵਿਚਾਰਾਂ ਨੇ ਲਾਲਾ ਪੰਨੂ ਤੇ ਬਾਲਾ ਸੰਧੂ ਜੀ ਕਰਦੇ ਜਾ ਰਹੇ ਆ ਤੇ ਲਗਾਤਾਰ ਤੁਰੇ ਜਾ ਰਹੇ ਨੇ ਬੜੀ ਕਾਹਲ ਦੇ ਨਾਲ, ਤੇਜ਼ੀ ਦੇ ਨਾਲ। ਪਹੁੰਚੇ ਜਬ ਤਲਵੰਡੀ ਜਾਈ, ਲਾਲੂ ਆਲੇ ਮਿਲ ਆਏ। ਚੱਲਦੇ ਚੱਲਦੇ ਤਲਵੰਡੀ ਪਹੁੰਚ ਜਾਂਦੇ ਤੇ ਬਾਬਾ ਲਾਲੂ ਜੀ ਦੇ ਘਰੇ ਗੁਰੂ ਨਾਨਕ ਮਹਾਰਾਜ ਜੀ ਦੇ ਜੋ ਚਾਚਾ ਜੀ ਨੇ ਲਾਲੂ ਜੀ ਦੇ ਘਰੇ ਪਹੁੰਚ ਜਾਂਦੇ। ਕਰ ਬੰਦਨ ਪੁਨ ਬਚਨ ਉਚਾਰਾ, ਸੁਣ ਲਾਲੂ ਇੱਕ ਪਰ ਉਪਕਾਰਾ।
ਬਾਬਾ ਲਾਲੂ ਜੀ ਨੂੰ ਜਾ ਕੇ ਮੱਥਾ ਟੇਕਦੇ ਆ, ਬੰਦਨਾ ਕਰਦੇ ਆ, ਨਮਸਕਾਰ ਕਰਦੇ ਆ। ਲਾਲਾ ਪੰਨੂ ਜੀ ਤੇ ਬਾਲਾ ਸੰਧੂ ਜੀ ਤੇ ਬੇਨਤੀ ਕਰਦੇ ਨੇ ਵੀ ਸਾਡੇ ਤੇ ਇੱਕ ਉਪਕਾਰ ਕਰੋ, ਇੱਕ ਗੁਣ ਕਰੋ ਸਾਡੇ ਉੱਤੇ। ਦੋਹਰਾ ਸੋਧਿਓ ਹਮ ਜੇ ਗੁਰ ਭਇਓ ਅੰਗਦ ਪਰਮ ਨਿਧਾਨ, ਨਾਨਕ ਪੁਨ ਤਨ ਵਿਖੈ ਭੇਦ ਨ ਕੋ ਜਾਣ। ਬਾਬਾ ਲਾਲੂ ਜੀ ਨੂੰ ਦੱਸਦੇ ਆ ਬਈ ਸਾਨੂੰ ਭੇਜਿਆ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ, ਜੋ ਸੁੱਖਾਂ ਦੇ ਖਜ਼ਾਨੇ ਆ, ਆਨੰਦ ਦੇ ਦਾਤੇ ਹੈ। ਗੁਰੂ ਨਾਨਕ ਮਹਾਰਾਜ ਤੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਵਿੱਚ ਕੋਈ ਵੀ ਭੇਦ ਨਹੀਂ ਹੈ, ਕੋਈ ਵੀ ਫਰਕ ਨਹੀਂ ਹੈ। ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਜਿਵੇਂ ਨਦੀਆਂ ਨਾਲੇ ਸਮੁੰਦਰ ਦੇ ਵਿੱਚੋਂ ਨਿਕਲਦੇ ਆ, ਅਖੀਰ ਨੂੰ ਸਮੁੰਦਰ ਦੇ ਵਿੱਚ ਮਿਲ ਕੇ ਇੱਕ ਮਿੱਕ ਹੋ ਜਾਂਦੇ ਆ। ਪਤਾ ਨਹੀਂ ਲੱਗਦਾ ਵੀ ਕਿਹੜੀ ਨਦੀ ਨਾਲੇ ਦਾ ਪਾਣੀ ਸੀ, ਸਮੁੰਦਰ ਦੇ ਵਿੱਚ ਸਾਰੇ ਇੱਕ ਹੋ ਜਾਂਦੇ ਨੇ। ਉਸੇ ਤਰ੍ਹਾਂ ਬਾਲਾ ਸੰਧੂ ਜੀ ਦੱਸਦੇ ਨੇ, ਗੁਰੂ ਨਾਨਕ ਅਤੇ ਗੁਰੂ ਅੰਗਦ ਦੇ ਵਿੱਚ ਕੋਈ ਭੇਦ ਨਹੀਂ ਹੈ, ਕੋਈ ਫਰਕ ਨਹੀਂ ਹੈ। ਭਾਵ ਗੁਰੂ ਨਾਨਕ ਮਹਾਰਾਜ ਜੀ ਸੱਚਖੰਡ ਨੂੰ ਜਾਣ ਲੱਗੇ ਜਿਹੜੀ ਗੁਰਤਾ ਗੱਦੀ ਹੈ ਉਹ ਲਹਿਣਾ ਜੀ ਨੂੰ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੂੰ ਦੇ ਕੇ ਗਏ ਆ, ਕੋਈ ਫਰਕ ਨਹੀਂ ਹੈ, ਕੋਈ ਦੋਏ ਰਾਏ ਨਹੀਂ ਇਸ ਗੱਲ ਦੇ ਵਿੱਚ, ਕੋਈ ਭੇਦ ਨਹੀਂ ਹੈ। ਚੌਪਾਈ ਦੀਨੀ ਅੰਗਦ ਕੋ ਗੁਰਿਆਈ, ਤਨ ਪੱਤਰੀ ਤੁਮ ਸੋ ਮੰਗਵਾਈ। ਗੁਰੂ ਨਾਨਕ ਮਹਾਰਾਜ ਜੀ ਨੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਦੇ ਯੋਗ ਸਮਝ ਕੇ ਗੁਰਿਆਈ ਦਿੱਤੀ ਹੈ, ਆਪ ਦਾ ਅੰਗ ਬਣਾਇਆ, ਆਪ ਦਾ ਰੂਪ ਬਣਾਇਆ। ਸੋ ਇਸ ਵੇਲੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਖਡੂਰ ਦੇ ਵਿੱਚ ਬਿਰਾਜ ਰਹੇ ਹੈ ਤੇ ਜੋ ਗੁਰੂ ਨਾਨਕ ਮਹਾਰਾਜ ਜੀ ਦੀ ਜਨਮ ਵਾਲੀ ਜਨਮ ਪੱਤਰੀ ਹੈ ਉਹ ਮੰਗਵਾਈ ਹੈ। ਲਾਲਸ ਹਿਰਨ ਤਾਸ ਵਿਸਾਲਾ, ਸੁਨ ਕਰ ਸਿੱਖ ਪਠਿਓ ਤਤਕਾਲਾ।
ਅਤੇ ਗੁਰੂ ਨਾਨਕ ਮਹਾਰਾਜ ਜੀ ਦੀ ਜਿਹੜੀ ਜਨਮ ਪੱਤਰੀ ਹੈ, ਉਹ ਦੇਖਣ ਦੀ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੂੰ ਬੜੀ ਛੇਤੀ ਹੈ, ਕਾਹਲ ਹੈ। ਅਤੇ ਬੇਨਤੀ ਕੀਤੀ ਹੈ ਵੀ ਜਲਦੀ ਦੇ ਨਾਲ ਜੇ ਉਹ ਗੁਰੂ ਨਾਨਕ ਮਹਾਰਾਜ ਜੀ ਦੀ ਜਿਹੜੀ ਜਨਮ ਪੱਤਰੀ ਹੈ ਉਹ ਮਿਲ ਜਾਵੇ। ਇਸ ਲਈ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਆਹ ਸਿੱਖ ਨੂੰ ਨਾਲ ਭੇਜਿਆ। ਇਹ ਗੱਲ ਬਾਲਾ ਸੰਧੂ ਜੀ ਬਾਬਾ ਲਾਲੂ ਜੀ ਨੂੰ ਦੱਸ ਰਹੇ ਨੇ ਵੀ ਗੁਰੂ ਨਾਨਕ ਮਹਾਰਾਜ ਜੀ ਦੀ ਜੋਤ ਦੂਜੇ ਪਾਤਸ਼ਾਹ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਸਾਨੂੰ ਭੇਜਿਆ। ਉਹਨਾਂ ਦੇ ਅੰਦਰ ਬੜੀ ਛੇਤੀ ਹੈ, ਬੜੀ ਇੱਛਾ ਹੈ ਵੀ ਗੁਰੂ ਨਾਨਕ ਮਹਾਰਾਜ ਜੀ ਦੀ ਜਨਮ ਪੱਤਰੀ ਨੂੰ ਵੇਖੀਏ। ਆ ਸਿੱਖ ਨੂੰ ਨਾਲ ਭੇਜਿਆ। ਲਾਲੂ ਕਹੈ, ਤੇ ਬਾਬਾ ਲਾਲੂ ਜੀ ਕਹਿਣ ਲੱਗੇ, ਨਾ ਮੁਝ ਸੁਧ ਕੋ, ਮੈਨੂੰ ਤੁਹਾਨੂੰ ਪਤਾ ਵੀ ਮੇਰੀ ਉਮਰ ਵੱਡੀ ਹੋ ਗਈ ਹੈ, ਉਮਰ ਵਡੇਰੀ ਹੋ ਗਈ ਹੈ, ਮੈਨੂੰ ਕੋਈ ਸੁੱਧ ਬੁੱਧ ਨਹੀਂ ਹੈ, ਕੋਈ ਖਬਰ ਨਹੀਂ ਹੈ, ਪਤਾ ਨਹੀਂ ਹੈ। ਉਮਰ ਵਡੇਰੀ ਹੋਣ ਕਰਕੇ ਭਵ ਪੱਤਰੀ ਤੁਮ ਜਾਚਤ ਜੋ, ਜਿਹੜੀ ਜਨਮ ਪੱਤਰੀ ਤੁਸੀਂ ਮੰਗਦੇ ਹੋ ਮੈਨੂੰ ਉਹਦੇ ਬਾਰੇ ਬਹੁਤਾ ਪਤਾ ਨਹੀਂ ਹੈ, ਉਮਰ ਵੱਡੀ ਹੋ ਗਈ ਹੈ, ਪਤਾ ਨਹੀਂ। ਨਾਨਕ ਕੇ ਤੁਮ ਬਹੁਤ ਪਿਆਰੇ, ਸੋ ਹਮ ਸੋ ਕੋ ਸਭ ਭੇਦ ਵਿਚਾਰੇ। ਵੀ ਇਸ ਗੱਲ ਦਾ ਮੈਨੂੰ ਪਤਾ ਹੈ। ਬਾਬਾ ਲਾਲੂ ਜੀ ਕਹਿੰਦੇ ਬਾਲਾ ਸੰਧੂ ਜੀ, ਬਈ ਤੁਸੀਂ ਨਾਨਕ ਨੂੰ ਬੜੇ ਪਿਆਰੇ ਹੋ, ਤੁਸੀਂ ਬਚਪਨ ਵਿੱਚ ਇਕੱਠੇ ਖੇਡੇ ਹੋ, ਜਵਾਨੀ ਦੇ ਵਿੱਚ ਇਕੱਠੇ ਰਹੇ ਹੋ, ਬੜਾ ਲੰਬਾ ਸਮਾਂ ਤੁਸੀਂ ਨਾਨਕ ਸਾਹਿਬ ਦੇ ਨਾਲ ਵਿਚਰੇ ਹੋ। ਗੁਰ ਅੰਗਦ ਹੈ ਕੈ ਸ੍ਰੀ ਚੰਦ, ਮੰਜੀ ਕੈ ਢਿਗ ਆਨੰਦ ਕੰਦ। ਬਾਬਾ ਲਾਲੂ ਜੀ ਪੁੱਛਦੇ ਨੇ ਬਾਲਾ ਸੰਧੂ ਜੀ, ਬਈ ਜਿਹੜੇ ਅੰਗਦ ਦੀ ਤੁਸੀਂ ਗੱਲ ਕਰਦੇ ਹੋ, ਬਈ ਸ੍ਰੀ ਚੰਦ ਦੀ ਗੱਲ ਕਰੀ ਜਾਂਦੇ, ਭਾਵ ਬਾਬਾ ਲਾਲੂ ਜੀ ਨੂੰ ਇਉਂ ਪ੍ਰਤੀਤ ਹੋ ਰਿਹਾ ਵੀ ਜਿਹੜੀ ਗੁਰਤਾ ਗੱਦੀ ਆ, ਹੋ ਸਕਦਾ ਵੀ ਉਹ ਸ੍ਰੀ ਚੰਦ ਨੂੰ ਮਿਲ ਗਈ ਹੋਵੇ, ਵੀ ਨਾ ਜਿਹੜਾ ਗੁਰਤਾ ਗੱਦੀ ਤੋਂ ਗੁਰਿਆਈ ਦੇਣ ਤੋਂ ਬਾਅਦ ਬਦਲਤਾ ਹੋਵੇ। ਇਸ ਲਈ ਬਾਬਾ ਲਾਲੂ ਜੀ ਪੁੱਛਦੇ ਨੇ, ਗੁਰ ਅੰਗਦ ਹੈ ਕਿ ਸ਼੍ਰੀ ਚੰਦ? ਮੰਜੀ ਕੈ ਢਗ ਆਨੰਦ ਕੰਦ। ਮੰਜੀ ਭਾਵ ਗੁਰਿਆਈ ਗੁਰਤਾ ਗੱਦੀ, ਆਪਦਾ ਥਾਂ, ਆਪਦਾ ਟਿਕਾਣਾ, ਆਪਦੀ ਜਗ੍ਹਾ ਦੂਸਰੇ ਨੂੰ ਦੇ। ਬਈ ਮੈਨੂੰ ਚੰਗੀ ਤਰ੍ਹਾਂ ਦੱਸੋ ਵੀ ਜਿਹੜੀ ਮੰਜੀ ਆ, ਭਾਵ ਜਿਹੜੀ ਗੁਰਿਆਈ ਆ, ਉਹ ਕਿਹਨੂੰ ਦਿੱਤੀ? ਸੁਤ ਨੇ ਲਈ ਕਿ ਸੇਵਕ ਪਾਈ? ਸੁਤ ਭਾਵ ਪੁੱਤਰ, ਪੁੱਤਰ ਭਾਵ ਸ਼੍ਰੀ ਚੰਦ ਜੀ। ਵੀ ਜਿਹੜੀ ਗੁਰਿਆਈ ਹੈ, ਬਾਬਾ ਲਾਲੂ ਜੀ ਪੁੱਛਦੇ ਨੇ ਬਈ ਉਹ ਜਿਹੜੀ ਗੁਰਿਆਈ ਆ, ਉਹ ਪੁੱਤ ਨੂੰ ਪ੍ਰਾਪਤ ਹੋਈ ਆ ਕਿ ਸੇਵਕ ਨੂੰ ਮਿਲੀ ਹੈ? ਤਖਤ ਬੈਸ ਕਿਸ ਗੁਰਤਾ ਆਈ। ਵੀ ਗੁਰਿਆਈ ਹੈ ਜਿਹੜੀ, ਬਾਬਾ ਲਾਲੂ ਜੀ ਪੁੱਛਦੇ ਨੇ ਬਈ ਕਿਹਨੂੰ ਪ੍ਰਾਪਤ ਹੋਈ ਹੈ? ਚੰਗੀ ਤਰ੍ਹਾਂ ਸਾਨੂੰ ਸਾਰੀ ਜਿਹੜੀ ਗੱਲ ਹੈ ਉਹ ਦੱਸੋ। ਦੋਹਰਾ। ਕਹਿ ਬਾਲਾ, ਬਾਲਾ ਸੰਧੂ ਜੀ ਕਹਿੰਦੇ, ਅੰਗਦ ਗੁਰੂ ਜੈ ਸ਼੍ਰੀ ਨਾਨਕ ਆਪ, ਪੈਸੇ ਪੰਚ ਨਲੇਰ ਧਾਰ ਸਿਰ ਨਿਵਾਏ ਦਏ ਥਾਪ। ਬਾਲਾ ਸੰਧੂ ਜੀ ਕਹਿੰਦੇ ਵੀ ਜਿਹੜੀ ਗੁਰਿਆਈ ਹੈ ਨਾ, ਗੁਰੂ ਨਾਨਕ ਮਹਾਰਾਜ ਜੀ ਨੇ ਆਪ ਸਰੀਰ ਦੇ ਵਿੱਚ ਰਹਿੰਦੇ ਆ ਗੁਰੂ ਅੰਗਦ ਸਾਹਿਬ ਨੂੰ ਦਿੱਤੀ ਹੈ। ਸਾਰੀ ਸੰਗਤ ਦੇ ਸਾਹਮਣੇ ਪੰਜ ਪੈਸੇ ਨਲੇਰ ਰੱਖ ਕੇ ਸਿਰ ਧਰਿਆ, ਮੱਥਾ ਟੇਕਿਆ। ਭਾਵ ਗੁਰਿਆਈ ਹੈ ਜਿਹੜੀ, ਉਹ ਗੁਰੂ ਅੰਗਦ ਨੂੰ ਦਿੱਤੀ ਹੈ। ਚੌਪਾਈ। ਤਿਨ ਕੀ ਸਮਤਾ ਹੋਵੈ ਕੈਸੇ, ਥਾਪਿਓ ਗੁਰੂ ਨਾਨਕ ਜਬ ਐਸੇ। ਇਸ ਲਈ ਜਿਹੜੀ ਸਮਤਾ ਹੈ, ਉਹ ਗੁਰੂ ਨਾਨਕ ਮਹਾਰਾਜ ਵਾਲੀ ਹੀ ਹੈ ਗੁਰੂ ਅੰਗਦ ਜੀ ਦੇ ਵਿੱਚ। ਜਿਵੇਂ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਦੇ।